Delhi ਤੋਂ ਬੈਂਕਾਕ ਦਾ ਜਿਹੜਾ ਬਲੌਗ ਆ ਪੂਰਾ ਦਿਖਾਵਾਂਗੇ। ਸਾਡੀ ਜਿਹੜੀ ਜਰਨੀ ਆ Delhi ਤੋਂ ਸਟਾਰਟ ਹੋ ਰਹੀ ਹੈ ਤੇ ਬੈਂਕਾਕ ਮੁੱਕੇਗੀ। ਤੁਹਾਨੂੰ ਦਿਖਾ ਰਹੇ ਹਾਂ Delhi airport ਦੀਆਂ, ਜਿੱਥੇ ਕਿ ਜਦੋਂ ਵੀ ਤੁਸੀਂ ਆਪਣੀ ਜਿਹੜੀ ਆ ਇਮੀਗ੍ਰੇਸ਼ਨ ਕਲੀਅਰ ਕਰਕੇ ਤੁਸੀਂ ਗੇਟ ਨੰਬਰ ਜਿਹੜੇ ਸਟਾਰਟ ਹੁੰਦੇ ਇੱਕ ਤੋਂ ਛੱਬੀ ਤੱਕ ਇਹ ਗੇਟ ਨੰਬਰ ਜਿੱਥੋਂ ਤੁਸੀਂ ਆਪਣੇ ਪਲੇਨ ਵਿੱਚ ਬਹਿਣਾ ਆ, ਉੱਥੇ ਦੀਆਂ ਇਹ ਤਸਵੀਰਾਂ ਦਿਖਾ ਰਹੇ ਹਾਂ। ਜਦੋਂ ਵੀ ਤੁਸੀਂ ਬੈਂਕਾਕ ਜਾ ਰਹੇ ਹੋ ਤਾਂ ਇੱਥੋਂ ਦੋ ਤੁਹਾਨੂੰ ਜਿਹੜੀ ਕੰਪਨੀਆਂ ਦੇ ਸਿਮ ਤੁਸੀਂ ਲੈ ਸਕਦੇ ਹੋ। ਇੱਕ ਮੈਟ੍ਰਿਕਸ ਕੰਪਨੀ ਹੈ, ਇੱਕ ਦੂਸਰੀ ਸਾਹਮਣੇ ਏਅਰਟੈਲ ਦੀ ਜਿਹੜੀ ਕੰਪਨੀ ਹੈ, ਉੱਥੇ ਸਿਮ ਲੈ ਸਕਦੇ ਆ। ਪਰ ਮੈਂ ਜੇ ਤੁਹਾਨੂੰ ਆਪਣਾ ਐਕਸਪੀਰੀਅੰਸ ਦੱਸਾਂ ਤੇ ਸਭ ਤੋਂ ਜਿਹੜਾ ਵਧੀਆ ਜਿਹੜਾ ਐਕਸਪੀਰੀਅੰਸ ਆ ਉਹ ਮੈਟ੍ਰਿਕਸ ਕੰਪਨੀ ਦਾ ਆ। ਉਹਦੇ ਵਿੱਚ ਤੁਹਾਨੂੰ ਇੱਕ ਹਜ਼ਾਰ ਰੁਪਏ ਦੀ ਸਿਮ ਮਿਲਣੀ ਆ, ਜਿਹਦੇ ਵਿੱਚ ਅਨਲਿਮਟਿਡ ਡਾਟਾ ਆ, ਦਸ ਦਿਨ ਦਾ ਡਾਟਾ ਵੀ, ਜਿਹੜਾ ਇੰਟਰਨੈਟ ਉਹ ਵੀ ਅਨਲਿਮਟਿਡ ਆ। ਇਨਕਮਿੰਗ ਕਾਲ ਜਿਹੜੀ ਆ ਇੰਡੀਆ ਟੂ ਥਾਈਲੈਂਡ, ਥਾਈਲੈਂਡ ਵਿੱਚ ਇਨਕਮਿੰਗ ਕਾਲ ਬਿਲਕੁਲ ਫ੍ਰੀ ਹੋਵੇਗੀ ਤੇ ਥਾਈਲੈਂਡ ਤੋਂ ਜਦੋਂ ਤੁਸੀਂ ਇੰਡੀਆ ਕਾਲ ਕਰਨੀ ਜਾਂ ਵੀਅਤਨਾਮ ਤੋਂ ਤੁਸੀਂ ਇੰਡੀਆ ਕਾਲ ਕਰਨੀ ਆ ਤੇ ਉਦੋਂ ਤੁਹਾਨੂੰ ਸੌ ਮਿੰਟ ਜਿਹੜੇ ਆ ਉਹ ਤੁਹਾਨੂੰ ਫ੍ਰੀ ਦਿੱਤੇ ਜਾਣਗੇ। ਤੇ ਜਦੋਂ ਵੀ ਤੁਸੀਂ ਜਾਣਾ ਆ, ਇੱਥੇ ਆ ਕੇ ਮੈਟ੍ਰਿਕਸ ਦੀ ਸਿਮ ਲੈ ਲਓ ਜਾਂ ਏਅਰਟੈਲ ਦੀ ਲੈ ਲਓ, ਸਭ ਤੋਂ ਵਧੀਆ ਇਹ ਪਲਾਨ ਆ। ਉਹਦੇ ਵਿੱਚ ਤੁਸੀਂ ਆਪਣੇ ਜੋ ਵੀ ਗੱਲਬਾਤ ਕਰਨੀ ਜਾਂ ਇੰਟਰਨੈਟ ਨਾਲ ਜੋ ਵੀ ਤੁਸੀਂ ਫੈਸਿਲਿਟੀ ਲੈਣੀ, ਇਹ ਸਿਮ ਦੇ ਦੁਆਰਾ ਤੁਸੀਂ ਲੈ ਸਕਦੇ ਹੋ। ਤੁਸੀਂ ਹਜ਼ਾਰ ਰੁਪਏ ਦੇ ਵਿੱਚ ਇਹ ਸਿਮ ਤੁਸੀਂ ਲੈ ਸਕਦੇ ਹੋ। ਤੁਹਾਨੂੰ ਅਸੀਂ ਐਕਟੀਵੇਸ਼ਨ ਵੀ ਦੱਸ ਦੇਵਾਂਗੇ ਕਿ ਕਿਵੇਂ ਇਹ ਸਾਰੀ ਐਕਟੀਵੇਸ਼ਨ ਹੁੰਦੀ ਆ। ਸਾਡਾ ਅਗਲਾ ਜਿਹੜਾ ਸਟੈਪ ਚੈਨਲ ਦਾ ਹੋਊਗਾ, ਉਹਦੇ ਵਿੱਚ ਤੁਹਾਨੂੰ ਅਸੀਂ ਦੱਸਾਂਗੇ ਸਿਮ ਕਿਵੇਂ ਐਕਟੀਵੇਟ ਕਰਨੀ ਆ। ਤੋ ਜਦੋਂ ਵੀ ਤੁਸੀਂ ਆਉਣਾ ਤੇ ਇਸ ਦਾ ਜ਼ਰੂਰ ਫਾਇਦਾ ਲਓ। ਹੁਣ ਤੁਹਾਨੂੰ ਅਸੀਂ ਲੌਂਜ ਜਿਹੜੇ ਦਿਖਾ ਰਹੇ ਹਾਂ, ਉਹਦੇ ਪਿੱਛੇ ਇੱਕ ਤੋਂ ਲੈ ਕੇ ਛੱਬੀ ਤੱਕ ਜਿਹੜੇ ਗੇਟ ਨੰਬਰ ਜਿੱਥੋਂ ਤੁਸੀਂ ਆਪਣੀ ਫਲਾਈਟ ਲੈ ਸਕਦੇ ਹੋ। ਇੱਥੋਂ ਕੁਝ ਵੀ ਤੁਸੀਂ ਖਾ ਪੀ ਸਕਦੇ ਆ, ਕਿਉਂਕਿ ਬਹੁਤ ਵੱਡਾ ਜਿਹੜਾ ਆ ਇਹ Delhi ਦਾ ਇੰਟਰਨੈਸ਼ਨਲ ਏਅਰਪੋਰਟ ਆ। ਟਰਮੀਨਲ ਥ੍ਰੀ ਤੋਂ ਐਂਟਰੀ ਹੁੰਦੀ ਆ। ਐਂਟਰੀ ਕਰਨ ਤੋਂ ਬਾਅਦ ਤੁਸੀਂ ਆਪਣਾ ਪਹਿਲਾਂ ਚੈੱਕ ਇਨ ਕਰਨਾ ਹੈ। ਚੈੱਕ ਇਨ ਦੇ ਵਿੱਚ ਤੁਹਾਡੇ ਲਗੇਜ ਜਿਹੜੇ ਆ ਉਹ ਉਹਨਾਂ ਨੇ ਵੇਟ ਕਰਨਾ ਹੁੰਦਾ ਆ। ਉਸ ਤੋਂ ਬਾਅਦ ਚੈੱਕ ਇਨ ਕਰਨ ਤੋਂ ਬਾਅਦ ਇਮੀਗ੍ਰੇਸ਼ਨ ਕਲੀਅਰੈਂਸ ਹੁੰਦੀ ਆ। ਇਮੀਗ੍ਰੇਸ਼ਨ ਤੋਂ ਪਹਿਲਾਂ ਇੱਕ ਹੋਰ ਜਿਹੜਾ ਆ ਤੁਹਾਨੂੰ ਪੜਾਅ ਜਿਹੜਾ ਆ ਉਹ ਲੰਘਣਾ ਪੈਂਦਾ ਆ, ਉਹ ਵੀ ਤੁਹਾਨੂੰ ਦੱਸਾਂਗੇ ਕਿ ਕਿਵੇਂ ਸਭ ਕੁਝ ਉਹ ਹੁੰਦਾ ਆ। ਤੇ ਜਿਸ ਤਰ੍ਹਾਂ ਜਦੋਂ ਤੁਸੀਂ ਚੈੱਕ ਇਨ ਕਰਨ ਤੋਂ ਬਾਅਦ ਤੁਸੀਂ ਉੱਥੇ ਪਹੁੰਚਦੇ ਆ ਤਾਂ ਫਿਰ ਤੁਹਾਨੂੰ ਜਿਹੜੇ ਤੁਹਾਡੇ ਆਈਟਮਸ ਹੁੰਦੇ ਹੈਂਡ ਬੈਗ ਦੇ ਵਿੱਚ, ਜਿਸ ਤਰ੍ਹਾਂ ਬੈਲਟ ਹੋ ਗਈ ਜਾਂ ਪਾਵਰ ਬੈਂਕ ਹੋ ਗਿਆ, ਕੋਈ ਬਾਜ ਹੋਇਆ ਜਾਂ ਕੋਈ ਸਿਲਾਈ ਹੋਈ, ਜਿੰਨੇ ਵੀ ਤੁਸੀਂ ਹੈਂਡ ਬੈਗ 'ਚ ਆਈਟਮ ਹੁੰਦੀਆਂ ਉਹ ਸਾਰੀਆਂ ਬਾਹਰ ਕੱਢ ਕੇ ਰੱਖਣੀਆਂ ਹੁੰਦੀਆਂ। ਉਹ ਦੁਬਾਰਾ ਜਿਹੜੀਆਂ ਸਕੈਨ ਹੁੰਦੀਆਂ ਆ, ਸਕੈਨ ਹੋਣ ਤੋਂ ਬਾਅਦ ਫਿਰ ਤੁਹਾਨੂੰ ਅੱਗੇ ਐਂਟਰੀ ਮਿਲਦੀ ਆ। ਲਾਸਟ ਦੇ ਵਿੱਚ ਤੁਹਾਨੂੰ ਇਮੀਗ੍ਰੇਸ਼ਨ ਹੁੰਦੀ, ਇਮੀਗ੍ਰੇਸ਼ਨ ਵਾਲੇ ਫਿਰ ਤੁਹਾਡਾ ਪਾਸਪੋਰਟ ਚੈੱਕ ਕਰਦੇ ਆ, ਕੋਈ ਤੁਹਾਡੇ 'ਤੇ ਕੋਈ ਕੋਈ ਕੇਸ ਤਾਂ ਨਹੀਂ ਨੇ, ਕੋਈ ਕੋਈ ਤੁਹਾਡੇ 'ਤੇ ਕੋਈ ਐਫ ਆਈ ਆਰ ਤਾਂ ਨਹੀਂ ਹੋਈ। ਜਿਸ ਕਰਕੇ ਜਦੋਂ ਇਹ ਸਾਰਾ ਕਲੀਅਰ ਹੋ ਜਾਂਦਾ ਆ, ਫਿਰ ਤੁਸੀਂ ਜਾਂਦੇ ਆ ਫਿਰ ਗੇਟ ਨੰਬਰ ਇੱਕ ਤੋਂ ਲੈ ਕੇ ਛੱਬੀ ਤੱਕ, ਜਿੱਥੇ ਕਿ ਸਾਰਾ ਸਿਸਟਮ ਜਿਹੜਾ ਤੁਸੀਂ ਆਪਣਾ ਜਿਹੜਾ ਚੈੱਕ ਕਰਵਾ ਸਕਦੇ ਆ। ਤੇ ਜਿੱਥੇ ਤੁਹਾਡੀ ਫਲਾਈਟ ਹੁੰਦੀ ਹੈ, ਜਦੋਂ ਤੁਹਾਨੂੰ ਬੋਰਡਿੰਗ ਪਾਸ ਮਿਲੂਗਾ, ਉੱਤੇ ਲਿਖਿਆ ਹੁੰਦਾ ਕਿ ਤੁਸੀਂ ਕਿਹੜੇ ਗੇਟ ਨੰਬਰ ਤੇ ਜਾਣਾ ਆ। ਗੇਟ ਨੰਬਰ ਤੋਂ ਜਾਣ ਤੋਂ ਬਾਅਦ ਜਿਸ ਤਰ੍ਹਾਂ ਹੁਣ ਜਿਹੜਾ ਸਾਡਾ ਬੋਰਡਿੰਗ ਪਾਸ ਆ, ਉਹ ਹੈਗਾ ਆ ਪੰਦਰਾਂ ਵੀਹ। ਉਹ ਬੋਰਡਿੰਗ ਪਾਸ ਤੇ ਗੇਟ ਨੰਬਰ ਲਿਖਿਆ, ਤੁਸੀਂ ਪੰਦਰਾਂ ਵੀਹ ਤੇ ਚੱਲ ਜਾਣਾ ਆ ਤੇ ਉੱਥੇ ਜਾ ਕੇ ਤੁਸੀਂ ਆਪਣੀ ਜਿਹੜੀ ਫਲਾਈਟ ਆ ਉਹ ਉੱਥੇ ਚੈੱਕ ਇਨ ਕਰਕੇ ਸਭ ਕੁਛ ਤੁਸੀਂ ਪਲੇਨ 'ਤੇ ਚੜ੍ਹ ਜਾਣਾ ਹੈ। ਇਹ ਸਾਰੀ ਜਿਹੜੀ ਆ ਫੈਸਿਲਿਟੀ ਆ ਤੁਹਾਨੂੰ ਇਸ ਚੈਨਲ 'ਤੇ ਮਿਲਦੀ ਆ। ਤੁਸੀਂ ਜ਼ਰੂਰ ਚੈਨਲ ਨੂੰ ਵੀ ਦੇਖੋ ਅਤੇ ਸਾਡੇ ਚੈਨਲ ਸਬਸਕ੍ਰਾਈਬ ਵੀ ਕਰੋ ਤੇ ਸ਼ੇਅਰ ਵੀ ਕਰੋ। ਧੰਨਵਾਦ। ਸਾਹਮਣੇ ਹੁਣ ਦੇਖੋ ਤੁਸੀਂ, ਪਲੇਨ ਜਿਹੜਾ ਇਹ ਖੜਾ ਹੈ ਸਿੰਗਾਪੁਰ ਏਅਰਲਾਈਨ ਦਾ। ਹੁਣ ਇਸ ਪਲੇਨ ਦੇ ਵਿੱਚ ਅਸੀਂ ਜਾ ਰਹੇ ਹਾਂ। ਸਾਹਮਣੇ ਬੋਰਡਿੰਗ ਜਿਹੜੀ ਹੈ ਹੁਣ ਕਲੀਅਰ ਹੋ ਗਈ ਹੈ। ਹੁਣ ਪੈਸੇਂਜਰ ਦੀ ਲਾਸਟ ਜਿਹੜਾ ਕਾਊਂਟਰ ਆ, ਇੱਥੇ ਬੋਰਡਿੰਗ ਚੈੱਕ ਕਰਕੇ ਤੇ ਪਾਸਪੋਰਟ ਚੈੱਕ ਕਰਕੇ ਪਲੇਨ ਵਿੱਚ ਪੈਸੇਂਜਰ ਬੈਠਣਗੇ। ਸਾਹਮਣੇ ਏਅਰ ਹੋਸਟਸ ਜਿਹੜੇ ਸਟਾਫ ਆ ਏਅਰਲਾਈਨ ਦਾ, ਉਹ ਆਪਣਾ ਸਾਰਾ ਜੋ ਵੀ ਰਿਕੁਆਇਰਮੈਂਟ ਹੁੰਦੀ ਉਹਨੂੰ ਚੈੱਕ ਕਰਦਾ ਪਿਆ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਇਸ ਵੇਲੇ ਜਿੰਨੇ ਵੀ ਪੈਸੇਂਜਰ ਸਾਰੇ ਇੱਥੇ ਬੈਠੇ ਹਨ। ਪਲੇਨ ਦੀਆਂ ਅੰਦਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਇਸ ਵੇਲੇ ਸਾਡੀ ਜਿਹੜੀ ਵਿਸਟਾ ਕੁਆਇਨ ਜਿਹੜੀ ਗਰੁੱਪ ਦੀ ਟੀਮ ਆ, ਉਹ ਇੱਥੇ ਪਹੁੰਚੀ ਹੈ। ਇਸ ਵੇਲੇ ਪਲੇਨ ਜਿਹੜਾ ਆ, ਉਹ ਤੁਹਾਨੂੰ ਅਸੀਂ ਅੰਦਰ ਦੀਆਂ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ, ਕਿਉਂਕਿ ਇਸ ਤੋਂ ਬਾਅਦ ਜਿਹੜਾ ਅਗਲਾ ਟਾਰਗੇਟ ਹੈ ਉਹ ਦੁਬਈ ਦਾ ਆ, ਜਿਹੜਾ ਸਾਡੇ ਅਚੀਵਰ ਨੇ ਜਿਹੜੇ ਉਹਨਾਂ ਨੇ ਅਚੀਵ ਕੀਤਾ ਆ। ਪਲੇਨ ਦੇ ਅੰਦਰ ਦੀਆਂ ਤਸਵੀਰਾਂ ਇਸ ਵੇਲੇ ਕਾਫੀ ਜਿਹੜੇ ਯਾਤਰੀ ਆ ਉਹ ਬਿਲਕੁਲ ਆਪਣੀ ਸੀਟ ਦੇਖ ਰਹੇ ਆ।
तक पहुंचने में सहायता करेगी। आपातकालीन स्थिति में अगर विमान को पानी पर उतरना पड़े तो सीट के नीचे रखी रक्षा जैकेट को पाउच से निकालें और इस तरह सर के ऊपर से पहनें। अब स्ट्रैप को सामने से बकल में डालें और एडजस्ट करें। रक्षा जैकेट को फुलाने के लिए लाल टैब्स या टैब को ऐसे खींचें और अधिक फुलाने के लिए इन लाल नलियों या नली से हवा भरें। ध्यान रखें कि द्वार के बाहर निकलने से बिल्कुल पहले आप रक्षा जैकेट में हवा भर लें। यदि आप ओवरविंग द्वार से बाहर निकल रहे हैं तो रक्षा जैकेट में हवा बाहर।